ਟਰਾਂਸਪੋਰਟ ਨਗਰ ਮੌਜੂਦ ਹਾਂ, ਜਿੱਥੇ ਅੱਗ ਲੱਗੀ ਹੈ ਤੇ ਧਮਾਕੇ ਜਿਹੜੇ ਹੋ ਰਹੇ ਨੇ, ਇਹ ਧਮਾਕਿਆਂ ਦੀ ਸਾਊਂਡ ਤੁਹਾਨੂੰ ਸੁਣਾ ਰਹੇ ਹਾਂ। ਦਬ ਦਬ ਕੇ ਧਮਾਕੇ ਜਿਹੜੇ ਹੋ ਰਹੇ ਨੇ ਇੱਥੇ। ਆਜੋ, ਇੱਧਰ ਹੀ ਆਜੋ ਸਰ, ਸਿਲੰਡਰ ਪਏ ਹੋਏ ਨੇ।
ਅੱਧਾ ਘੰਟਾ ਹੋ ਗਿਆ ਜੀ ਘੱਟੋ ਘੱਟ।
ਅੱਧਾ ਘੰਟਾ ਹੋ ਗਿਆ। ਕਿੰਨੇ ਕੁ ਬਲਾਸਟ ਹੋ ਗਏ ਹੋਏ ਨੇ?
ਬਲਾਸਟ ਘੱਟੋ 6-7 ਅਸੀਂ ਸੁਣ ਲਏ ਇਸ ਟਾਈਮ, ਸਿਲੰਡਰਾਂ ਦੇ ਬਲਾਸਟ ਹੁੰਦੇ, ਉਹ ਚੀਜ਼ ਲੱਗ ਰਹੀ ਹੈ ਪੂਰੀ ਇਸ ਟਾਈਮ।
6-7 ਬਲਾਸਟ ਹੋਏ ਨੇ।
ਹਾਂ, ਖਾਲੀ ਸਿਲੰਡਰ ਜਾਂ ਭਰੇ ਸਿਲੰਡਰ, ਉਹਨਾਂ ਦੇ ਹੋਏ ਬਲਾਸਟ ਪੂਰੇ ਪੂਰੇ।
ਭਾਜੀ, ਅੰਦਰ ਸਾਰਾ ਸਮਾਨ ਪਿਆ ਵਾ, ਕਾਰਪੋਰੇਸ਼ਨ ਜਿਹੜਾ ਤਹਿਬਜ਼ਾਰੀ ਦਾ ਲੈ ਕੇ ਆਂਦੀ ਆ, ਸਾਰਾ ਸਮਾਨ ਪਿਆ ਵਾ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਕਿ ਅੱਗ ਫੈਲ ਗਈ ਆ। ਹਾਂਜੀ, ਬਹੁਤ ਹਾਂਜੀ, ਧਮਾਕੇ ਸਿਲੰਡਰਾਂ ਦੇ ਇਦਾਂ ਹੋਏ ਨੇ, ਸਿਲੰਡਰ ਜਿਵੇਂ ਬੰਬ ਫਟ ਰਹੇ ਸੀ, ਬਹੁਤ ਜ਼ਬਰਦਸਤ।
ਧਮਾਕੇ ਸਿਲੰਡਰਾਂ ਦੇ ਹੀ ਹੋਏ ਨੇ? Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਇਸ ਟਰਾਂਸਪੋਰਟ ਨਗਰ ਮੌਜੂਦ ਹਾਂ, ਜਿੱਥੇ ਅੱਗ ਲੱਗੀ ਹੈ ਤੇ ਧਮਾਕੇ ਜਿਹੜੇ ਹੋ ਰਹੇ ਨੇ, ਇਹ ਧਮਾਕਿਆਂ ਦੀ ਸਾਊਂਡ ਤੁਹਾਨੂੰ ਸੁਣਾ ਰਹੇ ਹਾਂ। ਦਬ ਦਬ ਕੇ ਧਮਾਕੇ ਜਿਹੜੇ ਹੋ ਰਹੇ ਨੇ ਇੱਥੇ। ਕਿਹਾ ਜਾ ਰਿਹਾ ਹੈ ਕਿ ਬਲਾਸਟ ਜਿਹੜੇ ਨੇ ਇੱਥੇ ਹੋ ਰਹੇ ਨੇ, ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ ਜਿੱਥੇ ਠਾਹ ਠਾਹ ਦੀ ਆਵਾਜ਼ਾਂ ਜਿਹੜੀਆਂ ਨੇ ਲਗਾਤਾਰ ਆ ਰਹੀਆਂ ਨੇ। ਇਹ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਵਾਲੇ ਆਪਣਾ ਕੰਮ ਕਰ ਰਹੇ, ਲੇਕਿਨ ਅੰਦਰ ਠਾਹ ਠਾਹ ਦੀ ਆਵਾਜ਼ਾਂ ਜਿਹੜੀਆਂ ਆ ਰਹੀਆਂ। ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚ ਰਹੀਆਂ ਨੇ, ਮੌਕੇ ਤੇ ਖੜੀਆਂ ਵੀ ਨੇ, ਲੇਕਿਨ ਅੰਦਰ ਧਮਾਕੇ ਲਗਾਤਾਰ ਹੋ ਰਹੇ ਨੇ। ਅੰਦਰ ਦੱਸਿਆ ਜਾ ਰਿਹਾ ਸਿਲੰਡਰ ਵੀ ਹੋ ਸਕਦੇ ਨੇ, ਹੋਰ ਚੀਜ਼ਾਂ ਜਿਹੜੀਆਂ ਨੇ ਹੋ ਸਕਦੀਆਂ ਨੇ, ਲੇਕਿਨ ਇਹ ਬੰਦੇ ਨੇ ਕਿ ਤਸਵੀਰ ਦਿਖਾਈ ਜਾ ਰਹੀ ਹੈ, ਲੇਕਿਨ ਇਹ ਉਹ ਫੈਕਟਰੀ ਹੈ ਜਾਂ ਉਹ ਜਗ੍ਹਾ ਹੈਗੀ ਜਿੱਥੇ ਧਮਾਕੇ ਇਸ ਸਮੇਂ ਹੋ ਰਹੇ ਨੇ। ਠਾਹ ਠਾਹ ਦੀ ਆਵਾਜ਼ਾਂ ਜਿਹੜੀਆਂ ਨੇ ਆ ਰਹੀਆਂ ਨੇ ਦਬ ਦਬ ਕੇ।
ਅੱਧਾ ਘੰਟਾ ਹੋ ਗਿਆ ਜੀ ਘੱਟੋ ਘੱਟ।
ਅੱਧਾ ਘੰਟਾ ਹੋ ਗਿਆ। ਕਿੰਨੇ ਕੁ ਬਲਾਸਟ ਹੋ ਗਏ ਹੋਏ ਨੇ?
ਬਲਾਸਟ ਘੱਟੋ 6-7 ਅਸੀਂ ਸੁਣ ਲਏ ਇਸ ਟਾਈਮ, ਸਿਲੰਡਰਾਂ ਦੇ ਬਲਾਸਟ ਹੁੰਦੇ, ਉਹ ਚੀਜ਼ ਲੱਗ ਰਹੀ ਹੈ ਪੂਰੀ ਇਸ ਟਾਈਮ।
6-7 ਬਲਾਸਟ ਹੋਏ ਨੇ।
ਹਾਂ, ਖਾਲੀ ਸਿਲੰਡਰ ਜਾਂ ਭਰੇ ਸਿਲੰਡਰ, ਉਹਨਾਂ ਦੇ ਹੋਏ ਬਲਾਸਟ ਪੂਰੇ ਪੂਰੇ।
ਇਹ ਹੈ ਕਾਹਦਾ ਦਫ਼ਤਰ ਕਾਹਦਾ?
ਇਹ ਕਾਰਪੋਰੇਸ਼ਨ ਦਫ਼ਤਰ ਹੈ, ਪੁਰਾਣਾ ਸਮਾਨ ਸਮੂਨ ਚੱਕ ਲਿਆ ਕੇ ਰੱਖਦੇ, ਉਹ ਆ ਬਣਿਆ ਹੋਇਆ ਰਹਿੰਦਾ ਇੱਥੇ।
ਅਰੇ ਸਮਾਨ ਹੋਊਗਾ ਮਤਲਬ।
ਹਾਂਜੀ, ਹਾਂਜੀ, ਹਾਂ, ਪੂਰਾ।
ਕਿੰਨੇ ਵਜੇ ਅੱਗ ਲੱਗਦੀ ਹੈ?
ਤਕਰੀਬਨ ਇਹਨੂੰ 15-20 ਮਿੰਟ ਹੋ ਚਲੇ ਆ। ਆਪਾਂ ਨੂੰ ਲੱਗਿਆ ਕੋਈ ਤਾਂਬਾ ਤੁੰਬਾ ਸਾੜਦਾ ਪਿਆ, ਕੋਈ ਕਬਾੜੀਆ, ਜਿਵੇਂ ਅੱਜ ਕੱਲ੍ਹ ਚੁੱਕ ਕੇ ਚੁੱਕ ਕੇ ਸਾੜਨ ਲੱਗ ਪੈਂਦੇ ਹੁੰਦੇ ਆ। ਸਾਨੂੰ ਤਾਂ ਇਹ ਲੱਗਿਆ ਸੀ, ਤਾਂ ਭੱਜੇ ਆਏ, ਦੇਖਿਆ ਤਾਂ ਧਮਾਕੇ ਪੈ ਰਹੇ ਆ ਇੱਧਰ। ਜਿੰਨੀਆਂ ਗੱਡੀਆਂ ਖੜੀਆਂ ਇੱਥੇ ਕਾਰਪੋਰੇਸ਼ਨ ਦੀਆਂ ਉਹ ਤੇ ਬਾਕੀ ਹੋਰ ਜਿਹੜਾ ਜਿੰਨਾ ਪੇੜ ਲੱਗਾ ਆ, ਸਭ ਨੂੰ ਪੇੜ ਨੂੰ ਅੱਗ ਉੱਗ ਪੈ ਚੁੱਕੀ ਹੈ। ਇਸ ਟਾਈਮ ਤਾਂ ਬਹੁਤ ਬੁਰੇ ਹਾਲਾਤ ਆ ਕਿ ਲੋਕਾਂ ਨੂੰ ਅਸੀਂ ਆਪ ਕਹਿ ਰਹੇ ਆ ਵੀ ਪਿੱਛੇ ਹਟ ਜਾਓ, ਜਿਵੇਂ ਇਹੋ ਜਿਹੇ ਧਮਾਕੇ ਹੋਏ ਆ। ਆਪਾਂ ਨੂੰ ਇਹ ਸਿਲੰਡਰ ਧਮਾਕਾ ਜਿਵੇਂ ਹੋ ਰਿਹਾ, ਜਿਵੇਂ ਅੱਗ ਤਾਂ ਹੋਰ ਗਾਂਹ ਫੈਲੇ।
ਅੰਦਰ ਕੀ ਹੈਗਾ ਕੀ ਵੈਸੇ?
ਭਾਜੀ, ਅੰਦਰ ਸਾਰਾ ਸਮਾਨ ਪਿਆ ਵਾ, ਕਾਰਪੋਰੇਸ਼ਨ ਜਿਹੜਾ ਤਹਿਬਜ਼ਾਰੀ ਦਾ ਲੈ ਕੇ ਆਂਦੀ ਆ, ਸਾਰਾ ਸਮਾਨ ਪਿਆ ਵਾ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਕਿ ਅੱਗ ਫੈਲ ਗਈ ਆ।
ਕਿੰਨੀਆਂ ਗੱਡੀਆਂ ਵੈਸੇ ਆ ਚੁੱਕੀਆਂ? ਦੋ ਹੀ?
ਗੱਡੀਆਂ ਨਹੀਂ, ਗੱਡੀਆਂ ਤੇ 5, 7, 10 ਆ ਗਈਆਂ, ਨਹੀਂ ਆ ਗਈਆਂ ਗੱਡੀਆਂ, ਉਹ ਪਰਲੇ ਪਾਸੇ ਵੀ ਲੱਗੀਆਂ, ਪਰਲੇ ਪਾਸੇ ਵੀ ਉਹ ਕਰਦੇ ਪਏ ਨੇ, ਗੱਡੀਆਂ ਤੇ ਆ ਗਈਆਂ।
ਕਾਫੀ ਲੰਬਾ ਗੋਦਾਮ ਹੈਗਾ।
ਹਾਂਜੀ, ਬਹੁਤ ਵੱਡਾ, ਕਾਫੀ ਨੁਕਸਾਨ, ਅੱਗ ਬਹੁਤ ਜ਼ਿਆਦਾ ਫੈਲ ਗਈ ਆ, ਬਹੁਤ
ਦਹਿਸ਼ਤ ਦਾ ਮਾਹੌਲ ਆ ਮਤਲਬ।
ਜਿਵੇਂ ਟਾਇਰਾਂ ਨੂੰ ਅੱਗ ਲੱਗ ਗਈ ਨਾ, ਟਾਇਰਾਂ ਨੂੰ ਅੱਗ
ਪੂਰਾ ਸਿਲੰਡਰ ਅੰਦਰ ਬਹੁਤ ਜ਼ਿਆਦਾ ਸਿਲੰਡਰ ਫਟੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਉੱਠਿਆ ਪਿਆ, ਦੇਖੋ ਕਿੰਨਾ ਬੁਰਾ ਹਾਲ ਆ, ਦੇਖੋ।
ਹਾਲ ਦੇਖੋ ਤੁਸੀਂ, ਦਿਖਾਓ ਇੱਕ ਵਾਰੀ।
ਥੋੜੀ ਦੇਰ ਪਹਿਲਾਂ ਮੈਂ ਇੰਨੀ ਭਿਆਨਕ ਅੱਗ ਦੇਖੀ ਹੈ, ਜਿਵੇਂ ਧਮਾਕਾ ਬੰਬ ਦਾ ਹੋਇਆ ਹੁੰਦਾ ਹੈ। ਉਹ ਅੱਗ ਬਾਹਰ ਪੂਰੀ ਤਰ੍ਹਾਂ ਅੱਗ ਆਈ ਹੈ। ਅਸੀਂ ਆ ਲੋਕਾਂ ਨੂੰ ਕਿਹਾ ਕਿ ਭਾਈ ਪਿੱਛੇ ਹਟ ਜਾਓ, ਕੋਈ ਪਤਾ ਨਹੀਂ ਕਿ ਤੁਹਾਡੇ ਗੱਡੀ ਨੂੰ ਲੱਗ ਜਾਵੇ।
ਖੜੇ ਧਮਾਕੇ ਹੋਏ।
ਖੜੇ ਖੜੇ ਹੋਏ ਜੀ।
ਖੜੇ ਖੜੇ ਧਮਾਕੇ ਹੋਏ ਆ ਜੀ। ਮੈਂ ਤਾਂ ਆਪ ਸਗੋਂ ਇਹਨਾਂ ਨੂੰ ਭਜਾਇਆ ਬੰਦਿਆਂ ਨੂੰ, ਮੈਂ ਕਿਹਾ ਤੁਸੀਂ ਅੱਗੇ ਨਾ ਆਓ, ਕਿਉਂਕਿ ਜਿਸ ਹਿਸਾਬ ਨਾਲ ਅੱਗ ਫੈਲੀ ਜਾਂਦੀ ਆ, ਅੱਗ ਜਿੰਨੇ ਪੇੜ ਸਾਰਿਆਂ ਨੂੰ ਅੱਗ ਲੱਗ ਚੁੱਕੀ ਆ, ਸੁੱਕੇ ਪੇੜ ਵੇ ਅੰਦਰ।
ਸੁੱਕੇ ਪੇੜ ਆ ਪੂਰਾ।
ਫਾਇਰ ਬ੍ਰਿਗੇਡ ਜਿਹੜਾ ਪਾਣੀ ਜਿਹੜਾ ਇੱਥੋਂ ਦੀ ਬੁਛਾਰਾਂ ਜਿਹੜੀਆਂ ਕਰ ਰਹੀਆਂ ਨੇ।
ਗੱਡੀਆਂ ਵੀ ਲੈ ਕੇ ਆ ਚੁੱਕੇ ਨੇ ਸਾਰਾ, ਕਾਰਪੋਰੇਸ਼ਨ ਦੇ ਮੁਲਾਜ਼ਮ ਆ ਚੁੱਕੇ, ਗੱਡੀਆਂ ਵੀ ਆ ਚੁੱਕੀਆਂ ਵਾ, ਸਾਰਾ ਕੁਝ ਆ ਗਿਆ ਵਾ, ਪੁਲਿਸ ਪ੍ਰਸ਼ਾਸਨ ਵੀ ਆਇਆ ਵਾ, ਸਾਰਾ ਕੁਝ ਆ ਰਿਹਾ।
ਕਿੱਧਰ ਨੇ ਪੁਲਿਸ ਵਾਲੇ?
ਉਹ ਮੇਨ ਗੇਟ ਤੇ ਖੜੇ ਨੇ ਸਾਰੇ ਉੱਧਰਲੇ, ਉਹ ਪਰਲੀ ਸਾਈਡ ਤੇ ਖੜੇ ਨੇ।
ਲੇਕਿਨ ਇਹ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ, ਜਿਹੜੀ ਤਸਵੀਰ ਹੈ ਜਿੱਥੇ ਆ ਦੇਖ ਸਕਦੇ ਹੋ ਕਾਰਪੋਰੇਸ਼ਨ ਦਾ ਇਹ ਗੋਦਾਮ ਹੈ, ਇਹ ਜਿੱਥੇ ਸਾਰਾ ਤਹਿਬਜ਼ਾਰੀ ਜਿਹੜਾ ਸਮਾਨ ਲੈ ਕੇ ਇਕੱਠਾ ਕਰਦੀ ਹੈ ਤੇ ਤਮਾਮ ਕਈ ਗੱਡੀਆਂ ਵੀ ਹੋਣਗੀਆਂ। ਫਾਇਰ ਬ੍ਰਿਗੇਡ ਦੀ ਪਿੱਛੇ ਦੋ ਗੱਡੀਆਂ ਨੇ, ਲੇਕਿਨ ਅੱਗੇ ਵੀ ਜਿਹੜੀਆਂ ਗੱਡੀਆਂ ਨੇ, ਲੇਕਿਨ ਆ ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਹੜੇ ਇੱਥੇ ਲੱਗੇ ਹੋਏ ਨੇ। ਆ ਬੂਟਿਆਂ ਨੂੰ ਅੱਗ ਲੱਗੀ, ਇੱਕ ਬੰਦਾ ਦੇਖ ਲਓ ਰਿਸਕ ਲੈ ਰਿਹਾ। ਆ ਦੇਖੋ, ਆ ਖੜਾ ਆ ਨੁੱਕਰ ਤੇ, ਮੈਂ ਕੈਮਰਾਮੈਨ ਧਰਮੇ ਨੂੰ ਕਹੂੰਗਾ ਦਿਖਾਣਗੇ। ਆ ਦੀਵਾਰ ਤੋਂ ਜਿੱਥੇ ਬੂਟਿਆਂ ਨੂੰ ਅੱਗ ਲੱਗੀ ਹੈ, ਇਹ ਇੱਥੇ ਖੜੇ ਨੇ, ਲੇਕਿਨ ਆਹ ਰਸਤਾ ਜਿਹੜਾ ਹੈਗਾ ਅੱਗੇ ਕੁਝ ਨਹੀਂ ਨਜ਼ਰ ਆ ਰਿਹਾ, ਬਿਲਕੁਲ ਹਨੇਰਾ ਹਨੇਰਾ ਅੱਗੇ ਹੋਇਆ ਪਿਆ। ਇਹ ਤਸਵੀਰ ਦਿਖਾਈ ਜਾ ਰਹੀ ਹੈ ਜਿੱਥੇ ਦੀਵਾਰ ਤੋੜੀ ਜਾ ਰਹੀ ਹੈ, ਲੇਕਿਨ ਇਹ ਤਸਵੀਰ ਹੈ। ਕਿੰਨੇ ਕੁ ਸਿਲੰਡਰ ਹੈਗੇ ਨੇ ਅੰਦਰ?
ਪਤਾ ਨਹੀਂ ਭਾਜੀ ਇਹਦਾ।
ਤੁਸੀਂ ਕਾਰਪੋਰੇਸ਼ਨ ਦੇ ਹੀ ਹੋ?
ਹਾਂਜੀ ਹਾਂਜੀ।
ਤੁਸੀਂ ਅੰਦਰ ਸਾਫ਼ ਤਾਂ ਕਰਾਏ ਹੋਣਗੇ?
ਪਤਾ ਨਹੀਂ ਭਾਈ, ਉਹਨਾਂ ਨੂੰ ਹੀ ਪਤਾ ਵਾ।
ਨਹੀਂ, ਤੁਸੀਂ ਕਾਰਪੋਰੇਸ਼ਨ ਦੇ ਮੁਲਾਜ਼ਮ ਹੋ, ਕਿੰਨੇ ਕੁ ਅੰਦਰ ਸਮਾਨ ਹੈਗਾ ਵੈਸੇ?
ਹਾਂਜੀ।
ਅੰਦਰ ਕਿੰਨਾ ਸਮਾਨ ਹੋਊਗਾ?
ਹੈਗਾ ਤਾਂ ਵਾਧੂ ਸੀਗਾ ਜੀ।
ਸਿਲੰਡਰ ਸਿਲੰਡਰ ਵੀ ਪਏ ਨੇ?
ਹਾਂਜੀ, ਹੈਗੇ ਆ ਜੀ ਆਪਣਾ।
ਚੱਕੇ ਨਹੀਂ ਗਏ ਲੇਕਿਨ?
ਚੱਕੇ ਆ ਜੀ, ਕੱਢ ਲਏ, ਅੱਧੇ ਤੋਂ ਬਾਹਰ ਕੱਢ ਲਏ ਹੋਏ ਆ ਜੀ।
ਲੇਕਿਨ ਇਹ ਤਸਵੀਰ ਦਿਖਾ ਰਿਹਾ ਫਾਇਰ ਬ੍ਰਿਗੇਡ ਵਾਲੇ ਨੇ ਜੋ ਕੜੀ ਮੁਸ਼ੱਕਤ ਕਰ ਰਹੇ ਨੇ। ਇਹ ਘੋੜਾ ਕਲੋਨੀ ਦੇ ਵਿੱਚ ਜਿਹੜਾ ਤਹਿਬਜ਼ਾਰੀ ਦਾ ਜਿਹੜਾ ਡਿਪਾਰਟਮੈਂਟ ਜਿਹੜਾ ਇੱਕ ਦਫ਼ਤਰ ਬਣਿਆ, ਜਿੱਥੇ ਸਾਰੀ ਚੀਜ਼ਾਂ ਜਿਹੜੀਆਂ ਨੇ ਇੱਥੇ ਲੈ ਕੇ ਆਈਆਂ ਜਾਂਦੀਆਂ ਨੇ, ਜਦੋਂ ਰੋਡ ਤੋਂ ਚੱਕੀਆਂ ਜਾਂਦੀਆਂ ਨੇ ਉਹ ਚੀਜ਼ਾਂ ਲੈ ਕੇ ਆਈ ਜਾਂਦੀਆਂ ਨੇ। ਲੇਕਿਨ ਇੱਥੋਂ ਦੀ ਦੀਵਾਰ ਤੋੜੀ ਜਾ ਰਹੀ ਹੈ ਤਾਂ ਕਿ ਬੂਟੇ ਜਿਹੜੇ ਅੱਗ ਲੱਗੀ, ਬੂਟਿਆਂ ਨੂੰ ਅੱਗ ਲੱਗੀ ਹੈ ਉਹ ਬੁਝਾਈ ਜਾਵੇ। ਲੇਕਿਨ ਦੂਜੇ ਪਾਸੇ ਵੀ ਫਾਇਰ ਬ੍ਰਿਗੇਡ ਦੀ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਲੇਕਿਨ ਪਾਣੀ ਦੀ ਬੁਛਾਰਾਂ ਜਿਹੜੀਆਂ ਉੱਥੇ ਵੀ ਚਾਲੂ, ਉਹ ਵੀ ਦੇਖ ਸਕਦੇ ਹੋ ਕਿ ਅੱਗੇ ਵੀ ਜਿਹੜੀਆਂ ਚਾਰ ਪੰਜ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ, ਲੇਕਿਨ ਵੀਰ ਮੁਸ਼ੱਕਤ ਕਰ ਰਹੇ ਨੇ। ਲੇਕਿਨ ਉਹ ਤਸਵੀਰ ਤੁਹਾਨੂੰ ਜਿਹੜੀ ਦਿਖਾਈ ਜਾ ਰਹੀ ਹੈ, ਲੇਕਿਨ ਉਹ ਤਸਵੀਰਾਂ ਨੇ। ਲੇਕਿਨ ਇਹ ਤਸਵੀਰ ਹੈ ਦਿਖਾਈ ਜਾ ਰਹੀ ਹੈ ਅੰਦਰ। ਬਾਈ, ਮੈਨੂੰ ਇੱਕ ਗੱਲ ਦੱਸੋ, ਇੱਧਰ ਆਓ, ਇੱਧਰ ਆਓ, ਇੱਧਰ ਆਓ।
ਹਾਂਜੀ ਭਾਜੀ।
ਅੰਦਰ ਵੈਸੇ ਕਿੰਨਾ ਕੁ ਮਟੀਰੀਅਲ ਹੋਣਾ, ਸਿਲੰਡਰ ਸਿਲੰਡਰ ਕਿੰਨੇ ਹੋਣੇ ਨੇ ਵੈਸੇ?
ਬਹੁਤ ਜ਼ਬਰਦਸਤ ਆ ਭਾਜੀ, ਸਮਾਨ ਸਾਰਾ ਤਾਂ ਤਹਿ ਬਜ਼ਾਰੀ ਦਾ ਇਕੱਠਾ ਕਰਕੇ ਲੈ ਕੇ ਆਉਂਦੇ ਨੇ, ਜਿਹਨੇ ਰੇੜੀ ਫੜੀ ਵਾਲਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਮਤਲਬ ਸਿਲੰਡਰ ਸਿਲੰਡਰ ਵੀ ਹੈਗੇ ਨੇ ਅੰਦਰ?
ਹਾਂਜੀ ਹਾਂਜੀ, ਬਹੁਤ ਹਾਂਜੀ, ਧਮਾਕੇ ਸਿਲੰਡਰਾਂ ਦੇ ਇਦਾਂ ਹੋਏ ਨੇ, ਸਿਲੰਡਰ ਜਿਵੇਂ ਬੰਬ ਫਟ ਰਹੇ ਸੀਗੇ।
ਧਮਾਕੇ ਸਿਲੰਡਰਾਂ ਦੇ ਹੀ ਹੋਏ ਨੇ?
ਬਹੁਤ ਜ਼ਬਰਦਸਤ। ਹਾਂਜੀ, ਬਾਕੀ ਉਹ ਮਹਿੰਦਰ ਜੀ ਹੈਗੇ ਨੇ, ਉਹਨਾਂ ਦਾ ਨਾਲ ਮੁੰਡਾ ਵਾ ਜਿਹੜਾ ਕੰਮ ਕਰਦਾ, ਉਹਨਾਂ ਨੇ ਸਿਲੰਡਰ ਕੱਢੇ ਵੀ ਆ 10 12 ਬਾਹਰ ਕੱਢਤੇ ਵਿਚਾਰੇ ਨੇ।
ਨਹੀਂ, ਕਾਰਪੋਰੇਸ਼ਨ ਦੇ ਮੁਲਾਜ਼ਮ ਅੰਦਰ ਸੀਗੇ?
ਅੰਦਰ ਸੀਗੇ, ਉਹ ਗੇਟ ਤੇ ਸੀਗੇ। ਉਹਨਾਂ ਨੂੰ ਪਤਾ ਜਦੋਂ ਅੱਗ ਫੈਲ ਗਈ ਨਾ ਬਹੁਤ ਜ਼ਬਰਦਸਤ, ਕਿਉਂ ਪੇੜ ਸੁੱਕੇ ਆ, ਉਹਨੂੰ ਅੱਗ ਪੈ ਗਈ ਫਟਾਫਟ, ਲੱਕੜ ਸੁੱਕੀ ਅੰਦਰ ਸਾਰਾ ਤੇ ਲੱਕੜ ਦਾ ਸਮਾਨ, ਰੇਹੜੀਆਂ ਵਾ ਵਿਚਾਰੇ ਦੀਆਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਹਾਂ ਹੂੰ ਹੂੰ ਲੇਕਿਨ ਦੋਨਾਂ ਪਾਸੇ ਇੰਨਾ ਹੀ ਪ੍ਰਭਾਵ ਹੈਗਾ?
ਸਾਰੇ ਪਾਸੇ, ਚਾਰੋਂ ਪਾਸੇ ਅੱਗ ਫੈਲ ਗਈ ਜੀ, ਚਾਰੋਂ ਪਾਸੇ ਕਵਰ ਹੋ ਗਿਆ, ਚਾਰ ਦੀਵਾਰੀ ਦੇ ਵਿੱਚ ਹੀ ਮਤਲਬ ਕਿ ਅੱਗ ਫੈਲ ਗਈ ਹੈ।
ਲੇਕਿਨ ਉਹ ਤਸਵੀਰ ਦਿਖਾਣੀ ਲਾਜ਼ਮੀ ਹੈ ਕਿ Ludhiana ਸ਼ਹਿਰ ਦੇ ਟਰਾਂਸਪੋਰਟ ਨਗਰ ਤਹਿਬਜ਼ਾਰੀ ਦੇ ਡਿਪਾਰਟਮੈਂਟ ਜਿਹੜਾ ਹੈਗਾ ਵਾ ਘੋੜਾ ਕਲੋਨੀ, ਉੱਥੇ ਜਿਹੜੀ ਹੈ ਬਹੁਤ ਭੀਸ਼ਮ ਅੱਗ ਜਿਹੜੀ ਇੱਥੇ ਲੱਗੀ ਹੈ। ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਫਾਇਰ ਬ੍ਰਿਗੇਡ ਮੌਕੇ ਤੇ ਆ, ਉਹ ਤਸਵੀਰ ਦਿਖਾਈ ਜਾ ਰਹੀ ਹੈ। ਉਸ ਤੋਂ ਬਾਅਦ ਪੁਲਿਸ ਵੀ ਜਿਹੜੀ ਇੱਥੇ ਮੌਕੇ ਤੇ ਆ ਚੁੱਕੀ ਹੋਈ ਹੈ। ਇਹ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਹੋਏ ਨੇ। ਲੇਕਿਨ ਦੋਨਾਂ ਪਾਸੋਂ ਜਿਹੜਾ ਦਿਖਾਇਆ ਜਾ ਰਿਹਾ ਕਿ ਰਸਤਾ ਜਿਹੜਾ ਬੰਦ ਕੀਤਾ ਗਿਆ ਵਾ। ਲੇਕਿਨ ਇੱਥੇ ਲਈ ਤਸਵੀਰ ਦਿਖਾ ਰਹੇ ਹਾਂ ਕਿ ਇਹ ਦੀਵਾਰਾਂ ਦੇਖ ਸਕਦੇ ਹੋ ਕਿੰਨੀ ਕੁ ਅੱਗ ਜਿਹੜੀ ਆ ਇੱਥੇ ਲੱਗੀ ਹੋਈ ਹੈ। ਉਹ ਤਸਵੀਰ ਦਿਖਾਣੀ ਲਾਜ਼ਮੀ ਹੈ ਕਿਉਂਕਿ ਕਈ ਕਿਲੋਮੀਟਰ ਲੰਬਾ ਜਿਹੜਾ ਇਹ ਪੂਰਾ ਹੈਗਾ ਵਾ ਜਿੱਥੇ ਇਹਨਾਂ ਨੇ ਆਪਣਾ ਗੋਦਾਮ ਬਣਾਇਆ ਕਾਰਪੋਰੇਸ਼ਨ ਨੇ। ਇਹ ਦੇਖ ਸਕਦੇ ਹੋ ਕਿੰਨੀ ਤੇਜ਼ ਲਪਟਾਂ ਅੱਗ ਦੀਆਂ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਲੋਕਾਂ ਦੇ ਵਿੱਚ ਕਿੰਨੀ ਕੁ ਦਹਿਸ਼ਤ ਹੋਊਗੀ। ਤੇ ਤਸਵੀਰ ਵੀ ਦਿਖਾਈ ਜਾ ਰਹੀ ਹੈ। ਇਹ ਕਿੰਨੇ ਵਜੇ ਅੱਗ ਲੱਗਦੀ ਹੈ?
ਇਹ ਭਾਈ ਹੋ ਗਿਆ ਘੰਟਾ ਕੁ ਹੋ ਗਿਆ ਭਾਜੀ।
ਕਿੰਨੀ ਤੇਜ਼ ਸੀਗੀ?
ਬਹੁਤ ਤੇਜ਼ ਅੱਗ ਸੀਗੀ, ਇਹ ਤਾਂ ਹੁਣ ਸ਼ਾਂਤ ਹੋਈ ਆ ਭਾਈ। ਹਾਲੇ ਵੀ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਹੀ ਭਾਜੀ।
ਕਿੰਨੇ ਬਲਾਸਟ ਹੋਏ ਨੇ?
ਬਲਾਸਟ ਤਿੰਨ ਚਾਰ ਬਲਾਸਟ ਹੋ ਗਏ ਭਾਜੀ ਇੱਥੇ।
3-4 ਬਲਾਸਟ ਹੋ ਗਏ।
ਹਾਂਜੀ।
ਤੁਸੀਂ ਇੱਥੇ ਹੀ ਸੀਗੇ? ਕਿੰਨੇ ਅੰਦਰ ਮੁਲਾਜ਼ਮ ਮੁਲੂਜ਼ਮ ਸੀਗੇ ਅੰਦਰ?
ਅੰਦਰ ਤਾਂ ਕੋਈ ਹੈ ਨਹੀਂ ਦਿਖਦਾ ਜੀ ਇਹਦਾ।
ਬਾਹਰ ਕੱਢ ਲੈਣਾ।
ਹਾਂਜੀ।
ਕਿੰਨੇ ਕੁ ਬਲਾਸਟ ਹੋਏ ਨੇ?
ਬਸ ਤਾਂ ਕਾਫੀ ਕਾਫੀ ਦੇਰ ਦੀ ਅੱਗ ਲੱਗੀ ਹੋਈ ਤਾਂ।
ਕਾਫੀ ਦੇਰ ਦੀ ਅੱਗ। ਕਿੰਨੇ ਕਿਲੋਮੀਟਰ ਲੰਬਾ ਹੋਣਾ ਹੈ?
ਕਾਫੀ ਦੇਰ ਦੀ ਲੱਗੀ ਹੋਈ। ਕਾਫੀ।
ਥੋੜਾ ਕੀ ਆ, ਜ਼ਿਆਦਾ ਨਹੀਂ ਗਾ ਜੀ।
ਕਿਲੋਮੀਟਰ ਦਾ ਹੋਣਾ?
ਹਾਂ, ਕਿਲੋਮੀਟਰ ਹੋਣਾ।
ਕਿਲੋਮੀਟਰ ਤੋਂ ਵੱਧ ਲੰਬਾ ਹੀ ਹੈ।
ਹਾਂਜੀ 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 ਹਾਂਜੀ।
ਬੜਾ ਸਮਾਨ ਅੰਦਰ ਤੇ
ਮਤਲਬ ਸਮਾਨ ਦਾ ਤਾਂ ਗੱਡੇ ਕਾਫੀ ਰੇਡੀਓ ਨੇ ਬਹੁਤ ਸਮਾਨ ਅੰਦਰ, ਕਾਫੀ ਸਮਾਨ ਸਮੂਨ ਅੰਦਰ।
ਕਾਫੀ ਸਮਾਨ ਆ, ਕਾਫੀ, ਹਾਂਜੀ, ਸਮਾਨ ਤਾਂ ਕਾਫੀ ਆ ਅੰਦਰ।
ਦਹਿਸ਼ਤ ਹੈ ਪੂਰੀ।
ਪੂਰੀ ਪੂਰੀ।
ਘੰਟਾ ਹੋ ਗਿਆ ਅੱਗ ਲੱਗੀ ਹੈ, ਅੱਗ ਉਸ ਤਰ੍ਹਾਂ ਹੀ ਹੈ ਅਜੇ ਤੱਕ।
ਹਾਂਜੀ, ਉੱਦਾਂ ਹੀ ਆ।
ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਹੈ ਸਿੱਕਾ, ਇੱਕ ਤੋਂ ਗਰਮੀ ਤੇ ਉਸ ਤਰ੍ਹਾਂ ਕਿੰਨੀ ਤੇਜ਼ ਜਿਹੜੀ ਅੱਗ ਇੱਥੇ ਲੱਗੀ ਹੋਈ ਹੈ। ਲੇਕਿਨ ਇਹ ਤਸਵੀਰ ਹੈ। ਤੁਸੀਂ ਇੱਥੇ ਕਿੰਨੀ ਦੇਰ ਦੇ ਹੈਗੇ ਹੋ?
मैं 2 घंटे से।
2 घंटे से हो?
हाँ जी।
कितनी तेज उस समय क्या हालात थे?
स्टार्टिंग में तो धीरे धीरे आग लगी थी, इधर से इस साइड से बाएं साइड से लगी थी, लेकिन जब तक दमकल की ये कर्मचारी गाड़ी आई पहुंची अपने पास, जब फायर ब्रिगेड, उस आग में काबू नहीं पाया गया। अभी कोई फायदा नहीं है बुझाने का, क्योंकि 45 मिनट बाद गाड़ी पहुंची है। 45 मिनट बाद मैं यहाँ से देख रहा था जी।
45 मिनट बाद फायर ब्रिगेड पहुंची।
45 मिनट बाद जी, 45 मिनट बाद गाड़ियाँ पहुंची हैं। हम लोगों ने हल्ला करके इन लोगों को बताया कि आप जल्दी से जल्दी, आप यहाँ के लोकल रहने वाले हैं, आग लग गई है, अपराधी को दिक्कत हो सकती है।
हाँ हाँ हाँ,
तब जाकर के इन लोगों ने फ़ोन किया, तब जाकर के दमकल की गाड़ी पहुंची।
मतलब फायर ब्रिगेड कहने का मतलब कि काफ़ी देर बाद है, 45 मिनट।
काफ़ी देर बाद सर, 45 मिनट बाद। हम लोग तो यहाँ से लोकल है नहीं, हम जानते नहीं, पंजाबी नहीं समझ पाते, हम तो हिंदी बोलते बोलने वाले हैं।
हाँ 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 हाँ,
लेकिन 45 मिनट बाद गाड़ी आएगी तो 45 मिनट में जल के राख हो जाएगा सब कुछ।
ये तो अभी भी देख सकते हो क्या लपटे हैं। ये तो मतलब
कहाँ कहाँ हुआ सर? चार गाड़ियाँ आगे कहाँ काबू पाएगा? आप देख लो सब सामने आपके सब कुछ जी।
5 गाड़ियाँ उधर खड़ी हुई हैं, तो 4 गाड़ियाँ इधर लग गई, मतलब 10 गाड़ियाँ कुल टोटल पहुंच गई।
हाँ जी, हाँ जी। नहीं, 10 तो नहीं आई सर, चार या पाँच गाड़ी पहुँची है, 10 गाड़ी नहीं आई सर।
लेकिन उधर खड़ी हुई है भाई उस तरफ।
यहीं से आई सर सारी गाड़ियाँ, यहीं से हैं, चार या पाँच गाड़ी है।
अच्छा,
एक तो चली भी गई, उसमें चार ही बची ना अब।
लगता नहीं है ये काबू कर पाएंगी।
नहीं हो पाएगा सर, सब कुछ नष्ट होगा। यहाँ पे जो बचा वो सब कुछ नष्ट होगा, नहीं हो पाएगा काबू क्या जी।
सब कुछ नष्ट हो जाए।
हैं?
काबू से बाहर है आग, नहीं देख रहे?
कितनी दहशत है यहाँ पे?
यहाँ से आधा घंटा से ये।
दहशत कितनी दहशत कि आग लगी है तो क्या करोगे अब आप?
दहशत अब ये तो हो ही गया है, तो इसको तो बुझाने का काम तो गवर्नमेंट ही करेगा।
ਇਹ ਮੇਨ ਗੇਟ ਹੈ, ਇਹ ਉਹ ਮੇਨ ਗੇਟ ਹੈ ਕਾਰਪੋਰੇਸ਼ਨ ਦਾ। ਹਾਂ, ਜਿੱਥੇ ਤਹਿਬਜ਼ਾਰੀ ਦਾ ਸਾਰਾ ਸਮਾਨ ਜਿਹੜਾ ਲਿਆਇਆ ਜਾਂਦਾ। ਇਹ ਉਹ ਮੇਨ ਗੇਟ ਹੈ ਜਿੱਥੇ ਸਾਰਾ ਸਮਾਨ ਲਿਆ ਜਾਂਦਾ। ਸੁਨੀਲ ਜੀ, ਸੁਨੀਲ ਜੀ, ਸੁਨੀਲ ਜੀ, ਕਿੰਨੇ ਵਜੇ ਪਤਾ ਲੱਗਦਾ ਪਿਆ ਅੱਗ ਲੱਗੀ ਹੈ?
ਬਸ ਜਿੱਦਾਂ ਹੀ ਸਾਨੂੰ ਇਹਨਾਂ ਨੇ ਇਨਫੋਰਮ ਕੀਤਾ ਵੀ ਫਾਇਰ ਬ੍ਰਿਗੇਡ ਦਾ ਨੰਬਰ ਪਤਾ ਨਹੀਂ ਬਿਜ਼ੀ ਜਾ ਰਿਹਾ ਵੀ, ਉੱਦਾਂ ਹੀ ਸਾਡੇ ਜ਼ੋਨਲ ਕਮਿਸ਼ਨਰ ਨੀਰਜ ਜੈਨ ਸਾਹਿਬ ਨੇ ਵਿਦਇਨ 15 ਮਿੰਟ 'ਚ ਗੱਡੀਆਂ ਪਹੁੰਚ ਗਈਆਂ ਜਦੋਂ ਸਾਨੂੰ ਪਤਾ ਲੱਗਿਆ, 10 ਮਿੰਟ ਵੱਧ ਤੋਂ ਵੱਧ।
ਹਾਂਜੀ, ਲੇਕਿਨ ਲੋਕ ਕਹਿ ਰਹੇ 45 ਮਿੰਟ ਬਾਅਦ ਗੱਡੀਆਂ ਆਈਆਂ।
ਉਹ ਨਹੀਂ ਜੀ, ਲੋਕ ਤਾਂ ਬਹੁਤ ਕੁਝ ਕਹਿੰਦੇ, ਪਰ ਗੱਡੀਆਂ ਹੁਣ ਦੇਖੋ ਲੱਗੇ ਹੋਏ ਸਾਰੇ ਕੰਮ ਕਰ ਰਹੇ ਆ।
ਕਿੰਨੇ ਕੁ ਬਲਾਸਟ ਹੋਏ ਅੰਦਰ? ਸਿਲੰਡਰ ਸੀਗੇ?
ਸਿਲੰਡਰ ਹੋਣੇ ਆ, ਦੋ ਤਿੰਨ ਬਲਾਸਟ ਹੋਏ, ਬਾਕੀ ਤੁਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਪੁੱਛ ਸਕਦੇ ਹੋ, ਆਪਾਂ ਤਾਂ ਪਿੱਛੇ ਖੜੇ ਆ ਇੱਥੇ।
ਮਤਲਬ ਹੁਣ ਰੈਸਕਿਊ ਹੋ ਚੁੱਕਿਆ, ਕੋਈ ਬੰਦਾ ਤਾਂ ਨਹੀਂ ਸੀ ਅੰਦਰ?
ਨਹੀਂ ਨਹੀਂ, ਬੰਦਾ ਕੋਈ ਨਹੀਂ ਸੀ ਅੰਦਰ, ਬੰਦੇ ਸਾਰੇ ਬਾਹਰ ਹੀ ਆ ਗਏ ਸੀਗੇ।
ਤੇ ਕਿੰਨੀਆਂ ਗੱਡੀਆਂ ਹਜੇ ਤੱਕ ਆ ਚੁੱਕੀਆਂ ਹੋਈਆਂ ਨੇ?
ਗੱਡੀਆਂ ਹਲੇ ਤਾਂ ਤਿੰਨ ਲੱਗੀਆਂ ਹੋਈਆਂ ਜੀ, ਦੋ ਸਾਈਡ ਮੇਰੇ ਖਿਆਲ ਨਾਲ ਪਿਛਲੀ ਸਾਈਡ ਆ ਗਈਆਂ, ਕਿਉਂਕਿ ਆਪਣੀ ਸਾਈਡ ਤਾਂ ਸੜ ਗਈ, ਦੂਸਰੀ ਸਾਈਡ ਵੀ ਬਚਾਉਣੀ ਆ।
ਲੇਕਿਨ ਬਲਾਸਟ ਦੱਬ ਕੇ ਹੋਏ ਨੇ।
ਹਾਂ, ਬਲਾਸਟ ਤਾਂ ਹੋਏ ਆ, ਦੋ ਤਿੰਨ ਬਲਾਸਟ ਤਾਂ ਮੈਂ ਹੀ ਦੇਖਿਆ।
ਇਹ ਸੁਨੀਲ ਜੀ ਨੇ, ਕਾਰਪੋਰੇਸ਼ਨ ਤਹਿਬਜ਼ਾਰੀ ਤੋਂ ਇੰਸਪੈਕਟਰ ਨੇ, ਲੇਕਿਨ ਇੱਥੇ ਮੌਕੇ ਤੇ ਪਹੁੰਚੇ ਨੇ। ਲੇਕਿਨ ਤਸਵੀਰ ਦਿਖਾ ਰਿਹਾ ਵਾਂ ਤੁਹਾਨੂੰ ਮੈਂ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਕੜੀ ਮਿਹਨਤ ਨਾਲ ਕੰਮ ਕਰ ਰਹੇ ਨੇ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਵੀ ਮੌਜੂਦ ਹੈਗੇ ਨੇ, ਗੱਲਬਾਤ ਵੀ ਕਰ ਲੈਂਦੇ ਆ। ਲੇਕਿਨ ਤਸਵੀਰ ਹੈ। ਸਰ, ਕਿੰਨੇ ਵਜੇ ਸੂਚਨਾ ਆਂਦੀ ਹੈ ਆਪਕੋ? ਕਿਤਨੇ ਵਜੇ ਸੂਚਨਾ ਆਤੀ ਹੈ?
ਸੂਚਨਾ ਅੱਧਾ ਘੰਟਾ ਹੋ ਗਿਆ ਟਾਈਮ ਦਾ, ਅਸੀਂ ਪਰਚੀ ਫੜੀ ਹੋਈ।
ਤੇ ਕਿੰਨੇ ਬਲਾਸਟ ਹੋਏ ਨੇ ਅੰਦਰ? ਸਿਲੰਡਰ ਜਿਹੜੇ ਨੇ ਕੱਢ ਲਿੱਤੇ ਗਏ ਹੋਏ ਨੇ?
ਇੱਕ ਬਲਾਸਟ ਹੋਇਆ ਪਰਲੇ ਪਾਸੇ ਬਾਕੀ ਸਿਲੰਡਰ ਤਾਂ ਵਿੱਚ ਹੀ ਹੈਗੇ।
ਜੀ, ਕੱਢ ਲਿੱਤੇ ਗਏ ਨੇ, ਕੋਈ ਬੰਦਾ ਤਾਂ ਨਹੀਂ ਸੀਗਾ ਅੰਦਰ ਹੀ ਹੈ ਸਿਲੰਡਰ ਮਤਲਬ?
ਵਿੱਚ ਹੀ ਆ। ਹਾਂਜੀ ਹਾਂ।
ਤੇ ਕੋਈ ਬੰਦੇ ਅੰਦਰ ਤਾਂ ਨਹੀਂ ਹੈਗੇ?
ਨਹੀਂ, ਬੰਦੇ ਨਹੀਂ ਹੈਗੇ ਅੰਦਰ।
ਬੰਦੇ ਨਹੀਂ ਹੈਗੇ। ਕਿੰਨੀਆਂ ਗੱਡੀਆਂ ਹਜੇ ਤੱਕ ਆ ਚੁੱਕੀਆਂ ਸਰ?
ਗੱਡੀਆਂ 4-5 ਲੱਗੀਆਂ ਹੋਈਆਂ ਤੇ ਹੋਰ ਆ ਰਹੀਆਂ ਜੀ।
ਮਤਲਬ ਸਿਲੰਡਰ ਜਿਹੜੇ ਅੰਦਰ ਹੀ ਨੇ, ਸਿਲੰਡਰ ਅੰਦਰ ਹੀ ਹੈ ਹਜੇ। Thank you sir, good name?
Rajan Singh.
ਹਾਂ, ਰਾਜਨ ਜੀ। ਇਹ ਰਾਜਨ ਸਾਡੇ ਨਾਲ ਮੌਜੂਦ ਨੇ, ਫਾਇਰ ਬ੍ਰਿਗੇਡ ਦੇ ਅਫਸਰ ਨੇ। ਲੇਕਿਨ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਈ ਜਾ ਰਹੀ ਹੈ, ਜੋ ਫਾਇਰ ਬ੍ਰਿਗੇਡ ਨੇ ਦੱਸਿਆ ਕਿ 4 ਤੋਂ 5 ਗੱਡੀਆਂ ਜਿਹੜੀਆਂ ਇੱਥੇ ਆ ਚੁੱਕੀਆਂ ਹੋਈਆਂ ਨੇ। ਲੇਕਿਨ ਤਸਵੀਰ ਤੁਹਾਨੂੰ ਕਿਤੇ ਨਾ ਕਿਤੇ ਭੈਭੀਤ ਕਰ ਦੇਗੀ, ਕਿਉਂਕਿ Ludhiana ਦੇ ਟਰਾਂਸਪੋਰਟ ਨਗਰ ਤਹਿਬਜ਼ਾਰੀ ਦੇ ਦਫ਼ਤਰ ਦੇ ਵਿੱਚ ਜਿਹੜੀ ਹੈ ਭੀਸ਼ਮ ਅੱਗ ਲੱਗੀ ਹੈ। ਅੱਗ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਲੱਗ ਪਾਇਆ, ਲੇਕਿਨ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਵਾ ਕਿ ਸਿਲੰਡਰ ਜਿਹੜੇ ਇੱਥੇ ਰੱਖੇ ਗਏ ਸੀਗੇ, ਕਿ ਉਹ ਸਿਲੰਡਰਾਂ ਦੇ ਕੁਛ ਉਹਨਾਂ ਨੂੰ ਖਾਲੀ ਕਰਕੇ ਨਹੀਂ ਰੱਖਿਆ ਗਿਆ, ਕਿ ਭਰੇ ਸਿਲੰਡਰ ਜਿਹੜੇ ਨੇ ਚੱਕੇ ਜਾਂਦੇ ਨੇ, ਕਿ ਆਖਿਰ ਉਹ ਭਰੇ ਸਿਲੰਡਰਾਂ ਦਾ ਨੁਕਸਾਨ ਅੱਜ ਇੱਥੇ ਭੁਗਤਣਾ ਪੈ ਗਿਆ, ਕਿ ਆਲੇ ਦੁਆਲੇ ਅਗਰ ਕਲੋਨੀਆਂ ਹੁੰਦੀਆਂ ਤਾਂ ਆਖਿਰ ਕਿੰਨੀਆਂ ਜਾਨਾਂ ਵੀ ਜਾ ਸਕਦੀਆਂ ਸੀਗੀਆਂ ਤੇ ਇਹਦਾ ਖਮਿਆਜਾ ਜਿਹੜਾ ਕਿਹਨੂੰ ਭੁਗਤਣਾ ਪੈ ਸਕਦਾ ਸੀਗਾ। ਲੇਕਿਨ ਸੁਨੀਲ ਜੀ ਨਾਲ ਇੱਕ ਲਾਸਟ ਸਵਾਲ ਹੈ। ਸੁਨੀਲ ਜੀ, ਜਦੋਂ ਸਿਲੰਡਰ ਚੱਕਦੇ ਹੋ ਕਿ ਉਹ ਭਰੇ ਹੁੰਦੇ ਨੇ, ਕਿ ਉਹਨਾਂ ਨੂੰ ਕੋਈ ਸਹੀ ਜਗ੍ਹਾ ਤੇ ਨਹੀਂ ਰੱਖਿਆ ਜਾਂਦਾ?
ਨਹੀਂ, ਸਹੀ ਜਗ੍ਹਾ ਤੇ ਇਹ ਤਾਂ ਬਿਲਕੁਲ ਸਾਈਡ ਤੇ ਰੱਖੇ ਸੀ ਨਾ, ਮੂਹਰੇ ਬਿਲਕੁਲ ਖੁੱਲੇ 'ਚ ਓਪਨ ਜੀ। ਇਹ ਤਾਂ ਹੁਣ ਜਦੋਂ ਫਾਇਰ ਹੋਏ ਤਾਂ ਬੰਦਾ ਆਪਣੀ ਜਾਨ ਬਚਾਉਣ ਵਾਸਤੇ ਬਾਹਰ ਆ ਗਿਆ, ਬਾਕੀ ਤਾਂ ਅੰਦਰ ਹੀ ਰਹਿ ਗਿਆ ਸਾਰਾ ਕੁਝ। ਅਸੀਂ ਤਾਂ ਮੇਨ ਚਲੋ ਬੰਦੇ ਦਾ ਮੋਟਿਵ ਸੀ, ਇੱਕ ਦੋ ਸਿਲੰਡਰ ਹੀ ਸੀ ਮੇਰੇ ਖਿਆਲ ਨਾਲ, ਕੋਈ ਜ਼ਿਆਦਾ ਨਹੀਂ ਸੀਗੇ।
ਨਹੀਂ, ਦੱਸ ਰਹੇ ਨੇ ਫਾਇਰ ਅਫਸਰ, ਦੱਸ ਰਹੇ ਕਿ ਅੰਦਰ ਸਿਲੰਡਰ ਪਏ ਹੋਏ ਨੇ।
ਨਹੀਂ, ਹੁਣ ਉਹ ਤਾਂ ਬਾਅਦ 'ਚ ਪਤਾ ਲੱਗੂ, ਕਿਉਂਕਿ ਆਪਾਂ ਤਾਂ ਸਟੋਰ ਕੀਪਰ ਨਹੀਂ ਨਾ ਕਿ ਆਪਾਂ ਤਾਂ ਪਤਾ ਲੱਗਿਆ ਵੀ ਅੱਗ ਲੱਗੀ ਆ, ਵੀ ਫਾਇਰ ਬ੍ਰਿਗੇਡ ਦੀ ਗੱਡੀਆਂ ਮੰਗਾਓ, ਤੇ ਆਪਾਂ ਮੈਂ ਆਪ ਵੀ ਇੱਥੇ ਮੌਕੇ ਤੇ ਆ ਗਿਆ ਤੇ ਆਪਣੀ ਫਾਇਰ ਬ੍ਰਿਗੇਡ ਵੀ ਆ ਗਈ ਹੋਈ ਹੈ।
ਤੇ ਹਜੇ ਮਤਲਬ ਜਿਹੜਾ ਸਮਾਨ ਜਿਹੜਾ ਜਲ ਕੇ ਰਾਖ ਹੋ ਗਿਆ, ਕਿ ਇਹ ਬੰਦਿਆਂ ਨੂੰ ਫਿਰ ਮਿਲੇਗਾ ਕਿੱਦਾਂ?
ਇਹ ਤਾਂ ਹੁਣ ਸਾਡੇ ਤੁਸੀਂ ਉੱਚ ਅਧਿਕਾਰੀਆਂ ਤੋਂ ਪੁੱਛ ਸਕਦੇ ਹੋ।
ਕਿ ਜਿਹੜਾ ਚੱਕਿਆ ਗਿਆ ਸੀ ਸਮਾਨ ਰੇੜੀ ਫੜੀ ਵਾਲਿਆਂ ਦਾ?
ਇਹਨਾਂ ਦਾ ਕੋਈ ਹੈ ਹੀ ਨਹੀਂ ਸੀ, ਬੋਰਡ ਬੈਨਰ ਹੀ ਸੀਗੇ।
ਕਮਿਸ਼ਨਰ ਨੀਰਜ ਜੈਨ ਜੀ ਮੌਜੂਦ ਆ। ਨੀਰਜ ਜੀ, ਕਿੰਨੇ ਵਜੇ ਸੂਚਨਾ ਆਉਂਦੀ ਹੈ?
ਸਾਨੂੰ ਬਸ 10-15 ਮਿੰਟ, ਅੱਧਾ ਘੰਟਾ ਪਹਿਲਾਂ ਆਈ ਹੈ। ਮੈਨੂੰ ਆਫਿਸ ਦੇ ਵਿੱਚ ਇਹਨਾਂ ਸੁਨੀਲ ਕੁਮਾਰ ਹੈਗੇ ਨੇ ਤਹਿਬਜ਼ਾਰੀ ਦੇ, ਇਹਨਾਂ ਦਾ ਫੋਨ ਆਇਆ ਸੀ ਮੈਨੂੰ ਤੇ ਇਹਨਾਂ ਨੇ ਕਿਹਾ ਕਿ ਅੱਗ ਲੱਗੀ। ਇਮੀਡੀਏਟਲੀ ਮੈਂ ਸਾਰਿਆਂ ਨੂੰ ਫੋਨ ਕੀਤਾ ਫਾਇਰ ਡਿਪਾਰਟਮੈਂਟ ਨੂੰ, ਸਾਡਾ ਇੱਕ ਗਰੁੱਪ ਬਣਿਆ ਹੋਇਆ ਵਾ।
ਜੀ।
ਇਮੀਡੀਏਟਲੀ ਉਹਨਾਂ ਨੂੰ ਕਿਹਾ ਵਾ ਕਿ ਉੱਥੇ ਪਹੁੰਚੋ ਤੇ ਮੁਤਾਬਿਕ ਅਸੀਂ ਹੁਣ ਕਾਰਵਾਈ ਕਰਦੇ ਪਏ ਹਾਂ।
ਜੀ। ਕੋਈ ਅੰਦਰ ਇਨਸਾਨ ਤਾਂ ਨਹੀਂ ਸੀਗਾ ਤੁਹਾਡਾ ਕਰਮਚਾਰੀ?
ਨਹੀਂ, ਕੋਈ ਇੱਦਾਂ ਦੀ ਕਰਮਚਾਰੀ ਹੁੰਦਾ ਵਾ, ਬਾਹਰ ਹੁੰਦਾ ਵਾ, ਉਹਨੇ ਇਨਫੋਰਮੇਸ਼ਨ ਦਿੱਤੀ ਅੱਗ ਲੱਗ ਗਈ ਹੈ ਤੇ ਉਹ ਨਾਲ ਹੀ ਸਾਡਾ ਚੱਲਣ ਲੱਗ ਗਿਆ ਵਾ ਕਿ ਫਾਇਰ ਦੇ ਵਾਸਤੇ ਇਹਨੂੰ ਬੁਝਾਉਣ ਵਾਸਤੇ ਕਾਰਵਾਈ ਕਰੇ।
ਜੀ। ਆ ਜਾਓ, ਇੱਧਰ ਹੀ ਆ ਜਾਓ ਸਰ, ਸਿਲੰਡਰ ਪਏ ਹੋਏ ਨੇ।
ਦੇਖੋ, ਮੈਂ ਜਸਟ ਆਇਆ ਹੀ ਹਾਂ ਤੇ ਉਦੋਂ ਕਲੀਅਰ ਹੋਏਗਾ।
ਜੀ ਜੀ
ਇਹ ਤਾਂ ਪੰਜ ਸੱਤ ਗੱਡੀਆਂ ਤਾਂ ਆ ਗਈਆਂ ਵਾ, ਤੁਹਾਨੂੰ ਦੱਸਦਾ।
ਜੀ। ਅਗਰ ਇਹ ਜਿਹੜੀ ਥਾਣੇ ਦੀ ਗੱਡੀਆਂ ਖੜੀ ਹੈ, ਜਦੋਂ ਉੱਥੇ ਅੱਗ ਆ ਗਈ ਫਿਰ?
ਦੇਖੋ ਜੀ, ਇਹ ਚੀਜ਼ਾਂ ਦਾ ਹੁਣ ਜੋ ਅਸੀਂ ਐਕਸਟਿੰਗੁਇਸ਼ਰ ਫਾਇਰ ਦੇ ਵਗੈਰਾ ਦਾ ਜੋ ਕਰਦੇ ਪਏ ਆ, ਉਹ ਤੇ ਕਰਦੇ ਪਏ ਆ।
ਜੀ।
ਹੁਣ ਇਹ ਚੀਜ਼ ਨੂੰ ਆ ਗਈ ਜਾਂ ਇੱਧਰ ਆ ਗਈ ਤੇ ਜੋ ਚੀਜ਼ਾਂ ਹੈਗੀਆਂ ਫਾਇਰ ਵਾਲੇ ਆਏ ਨੇ ਡਿਪਾਰਟਮੈਂਟ, ਉਹ ਕਰੇਗਾ ਆਪਣੇ ਆਪ।
ਦੋ ਸਿਲੰਡਰ, ਤਿੰਨ ਸਿਲੰਡਰਾਂ ਦੇ ਬਲਾਸਟ ਹੋ ਚੁੱਕੇ ਹੋਏ ਨੇ, ਲੇਕਿਨ ਉਸ ਦੇ ਵਾਸਤੇ ਕੀ ਕੀਤਾ ਜਾਊਗਾ ਕਿ ਬਲਾਸਟ ਨਾ ਹੋਵੇ? ਆਹ ਦੇਖੋ, ਹਜੇ ਵੀ ਆਵਾਜ਼ਾਂ ਜਿਹੜੀਆਂ ਆ ਰਹੀਆਂ ਨੇ।
ਨਹੀਂ, ਚੀਜ਼ ਫਾਇਰ ਡਿਪਾਰਟਮੈਂਟ ਆਇਆ ਹੋਇਆ ਵਾ, ਸਾਰੀ ਚੀਜ਼ ਕਰੇਗੀ ਇਹਨੇ, ਐਸੀ ਕੋਈ ਗੱਲ ਨਹੀਂ ਹੈ। ਜੋ ਵੀ ਇਹਦੇ ਵਿੱਚ ਬਚਾਅ ਹੋ ਸਕਦਾ ਉਹ ਕਰਨਗੇ।
ਜੀ ਬਿਲਕੁਲ, ਫਾਇਰ ਨੀਰਜ ਜੀ ਸਾਡੇ ਨਾਲ, ਜ਼ੋਨਲ ਕਮਿਸ਼ਨਰ ਸਾਡੇ ਨਾਲ ਮੌਜੂਦ ਸੀਗੇ, ਲੇਕਿਨ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ, ਜਿਹੜੀ ਪਿੱਛੋਂ ਦੀ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀ ਦੇਖ ਸਕਦੇ ਹੋ ਰਿਫਲ ਹੋ ਕੇ ਜਿਹੜੀਆਂ ਆ ਰਹੀਆਂ ਨੇ। ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਜੋ ਤਸਵੀਰ ਤੁਹਾਨੂੰ ਜਿਹੜੀ ਦਿਖਾਈ ਜਾ ਰਹੀ ਹੈ ਫਾਇਰ ਬ੍ਰਿਗੇਡ ਦੀ, ਉਹ ਦੇਖ ਸਕਦੇ ਧਮਾਕਾ ਹੁਣੇ ਹੁਣੇ ਪਿੱਛੇ ਹੋਇਆ ਵਾ। ਤੁਹਾਨੂੰ ਤਸਵੀਰ ਦਿਖਾ ਰਹੇ ਆ ਕਿ ਜਿਹੜਾ ਇੱਕਦਮ ਬਲਾਸਟ ਹੋਇਆ, ਹੁਣੇ ਹੁਣੇ ਬਲਾਸਟ ਹੋਇਆ ਵਾ। ਫਾਇਰ ਬ੍ਰਿਗੇਡ ਦੀ ਇੱਕ ਹੋਰ ਗੱਡੀ ਆ ਗਈ, ਪਿੱਛੇ ਇੱਕ ਹੋਰ ਬਲਾਸਟ ਹੋਇਆ। ਧਮਾਕੇ ਲਗਾਤਾਰ ਜਿਹੜੇ ਤਿੰਨ ਧਮਾਕੇ ਲਗਾਤਾਰ ਹੋ ਚੁੱਕੇ ਹੋਏ ਨੇ, ਲੇਕਿਨ ਹੁਣੇ ਇੱਕ ਬਲਾਸਟ ਹੋਇਆ ਵਾ। ਲੇਕਿਨ ਉਹੀ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਆ ਕਿ ਲਗਾਤਾਰ ਧਮਾਕੇ ਜਿਹੜੇ ਇੱਥੇ ਹੋ ਰਹੇ ਨੇ, ਜੋ ਸਿਲੰਡਰ ਜਿਹੜੇ ਪਏ ਹੋਏ ਨੇ, ਆਖਿਰ ਉਹਨਾਂ ਦਾ ਧਮਾਕੇ ਲਗਾਤਾਰ ਹੋ ਰਹੇ। ਹੁਣ ਦੇਖਦੇ ਤੇ ਅੱਗ ਤੇ ਕਦੋਂ ਕਾਬੂ ਪਾਇਆ ਜਾਵੇਗਾ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.